ਦੱਸ ਦਿਓ ਜੀ ਅੱਜ 6 ਜੂਨ ਨੂੰ ਲੈ ਕੇ ਕੀ ਕਾਰਜਕ੍ਰਮ ਚੱਲ ਰਿਹਾ ਜੀ ਅੱਜ 6 ਜੂਨ ਨੂੰ ਇੱਕ ਤਾਂ ਅੰਦੀ 84 ਦਾ ਜਿਹੜਾ ਹੈਗਾ ਵੱਡੂ ਕੱਲੂ ਘਰ ਆਇਆ ਜੀ ਸੁਦਰਬਾਹ ਸਾਹਿਬ ਉਹਨਾਂ ਦੀ ਸਿੱਧਾਂ ਦੀ ਯਾਦ ਦੇ ਵਿੱਚ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਚਿੱਧੀਪੁਰ ਨੂੰ ਸਮਰਪਤ ਠੰਡੇ ਮਿੱਠੇ ਜਲ ਦੀ ਸ਼ਬੀਲ ਤੇ ਗੁਰੂ ਕੇ ਲੰਗਰ ਚੱਲ ਰਹੇ ਨੇ ਤੇ ਉਸ ਦੇ ਨਾਲ ਨਾਲ ਹੀ ਅੱਜ ਵਾਤਾਵਰਨ ਨੂੰ ਸ਼ੁੱਧ ਕਰਨ ਵਾਸਤੇ ਬੂਟਿਆਂ ਦਾ ਲੰਗਰ ਵੀ ਲਗਾਇਆ ਗਿਆ ਹੈ ਤਾਂ ਜੋ ਜਿੱਥੇ ਜਲ ਪਾਣੇ ਦੀ ਜ਼ਰੂਰਤ ਹੈ ਸਤਰਾ ਭੋਜਨ ਦੀ ਜ਼ਰੂਰਤ ਹੈ ਉਸੇ ਸਾਨੂੰ ਹਵਾ ਦੀ ਵਾਸ਼ੁਧਾਤ ਵਰਨ ਦੀ ਬਹੁਤ ਜ਼ਰੂਰਤ ਹੈ ਇਸ ਕਰਕੇ ਇਸ ਨੂੰ ਪ੍ਰਾਇੋਰਟੀ ਦੇ ਤੌਰ ਤੇ ਦਿੱਤੇ ਬੂਟੇ ਵੀ ਨਾਲ ਨਾਲ ਵੰਡਣ ਦਾ ਤੇ ਬੂਟਾ ਨੂੰ ਅਗਾਉਣ ਦਾ ਜਿਹੜਾ ਵਾ ਉਹ ਵੀ ਨਾਲ ਨਾਲ ਦੱਸਿਆ ਗਿਆ ਪ੍ਰਦਰਿਤ ਕੀਤਾ ਗਿਆ ਸਾਬਾ ਹਾਂ ਜੀ ਅੱਜ ਜੀ ਦੱਸ ਦਿਓ ਜੀ ਅੱਜ 6 ਜੂਨ ਨੂੰ ਲੈ ਕੇ ਕੀ ਸਮਾਗਮ ਜਿਹੜਾ ਸ਼ਹਿਰ ਦਾ ਆਦੀਵਾਚ ਕਰਾਇਆ ਜਾ ਰਿਹਾ ਹੈ ਅੱਜ 6 ਜੂਨ ਨੂੰ ਲੈ ਕੇ 6 ਜੂਨ ਨੂੰ ਜੋ ਕਿ ਅਟੈਕ ਹੋਇਆ ਸੀ ਦਰਬਾਰ ਸਾਹਿਬ ਦੇ ਉੱਤੇ ਉਸ ਉਸ ਸੀਨ ਨੂੰ ਲੈ ਕੇ ਨਾਲ ਸਾਡੇ ਗੁਰੂ ਅਰਜਨ ਦੇਵ ਜੀ ਨੂੰ 33 ਲੋਹਾਂ ਤੇ ਬਿਠਾ ਲਿਆ ਗਿਆ ਸੀ ਰੇਤਾਂ ਉਹਨਾਂ ਨੇ ਸੀਸ ਦੇ ਵਿੱਚ ਪਾਇਆ ਗਿਆ ਸੀ ਅਸੀਂ ਉਹਨਾਂ ਦੀ ਇਸ ਯਾਦ ਦੇ ਵਿੱਚ ਆਣ ਕੇ ਠੰਡੇ ਪਿੱਠੇ ਪਾਣੀ ਵਿੱਚ ਵੀ ਲਗਾਈਏ ਦਰਖਤ ਲਗਾਏ ਗਏ ਨੇ ਕਿਉਂ ਦਰਖਤਾਂ ਨੂੰ ਇਸ ਤਰ੍ਹਾਂ ਪਾਲਣਾ ਚਾਹੀਦਾ ਜਿ ਤਰ੍ਹਾਂ ਅਸੀਂ ਆਪਣੇ ਬੱਚੇ ਪਾਲਦੇ ਹਾਂ ਦਰਖਤ ਨੂੰ ਇਸ ਤਰ੍ਹਾਂ ਪਾਲਾਂਗੇ ਤੇ ਉਹ ਸਾਨੂੰ ਹੀ ਫਾਇਦਾ ਦੇਣਗੇ ਤੇ ਜੇ ਅਸੀਂ ਦਰਖਤ ਨੂੰ ਨਾ ਪਾਲਾਂਗੇ ਤੇ ਸਾਡਾ ਵਾਤਾਵਰਨ ਜਿਹੜਾ ਉਹ ਖਰਾਬ ਹੋਏਗਾ ਮੈਂ ਇਹੋ ਰਿਕਵੈਸਟ ਕਰਾਂਗੀ ਸਾਰਿਆਂ ਦੇ ਅੱਗੇ ਹਰ ਇਨਸਾਨ ਨੂੰ ਆਪਣੇ ਘਰ ਦੇ ਅੱਗੇ ਦੋ ਦੋ ਬੂਟੇ ਜ਼ਰੂਰ ਲਾਣੇ ਚਾਹੀਦੇ ਨੇ ਤੇ ਉਹਨਾਂ ਨੂੰ ਬੱਚਿਆਂ ਵਾਂਗੂ ਪਾਲਣਾ ਚਾਹੀਦੀਆਂ ਇੰਨੀ ਕਹਿ ਕੇ ਮੈਂ ਖਿਮਾ ਦੀ ਇਜਾਜ਼ਤਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਭਾਜੀ ਦੱਸ ਦਿਓ ਜੀ ਅੱਜ 6 ਜੂਨ ਨੂੰ ਸਮਰਪਤ ਕੀ ਸਮਾਗਮ ਚੱਲ ਰਿਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸ਼ਾਹ ਪਟ્રોલ ਪੰਪ ਦੇ ਸਾਹਮਣੇ ਕਲੋਨੀ ਚ ਜਿੰਨੀ ਵੀ ਸੰਗਤ ਰਹਿੰਦੀ ਆ ਉਹਨਾਂ ਵੱਲੋਂ ਰਲਮਿਲ ਕਰਕੇ ਕੱਲੂ ਘਰਾ ਦੇ ਦਿਵਸ ਜੋ 1984 ਵਿੱਚ ਜੂਨ ਮਹੀਨੇ ਚ ਦੁਖਾਂਤ ਵਾਪਰਿਆ ਸੀਗਾ ਦਰਬਾਰ ਸਾਹਿਬ ਤੇ ਉਸ ਸਮੇਂ ਦੀ ਸਰਕਾਰ ਵੱਲੋਂ ਹਮਲਾ ਕਰਕੇ ਸਾਡੇ ਪ੍ਰਮੁੱਖ ਸ੍ਰੀ ਕਾਲਕਤਖਨ ਸਾਹਿਬ ਨੂੰ ਟਹਾ ਟਿਹਰੀ ਕਰ ਦਿੱਤਾ ਗਿਆ ਔਰ ਅਨੇਕ ਹੀ ਸਿੰਘਾਂ ਸਿੰਘਣੀਆਂ ਨੂੰ ਔਰ ਬੱਚਿਆਂ ਨੂੰ ਸ਼ਹੀਦ ਕਰ ਦਿੱਤਾ ਗਿਆ ਉਹਨਾਂ ਦੀ ਸ਼ਹਾਦਤ ਨੂੰ ਮੁੱਖ ਰੱਖਦੇ ਹੋਏ ਔਰ ਸਾਡੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜਿਨ੍ਹਾਂ ਨੇ ਆਪਣੀ ਕੁਰਬਾਨੀ ਤਤੀ ਤਵੀ ਤੇ ਬੈਠ ਕੇ ਦਿੱਤੀ ਉਨ੍ਹਾਂ ਦੀ ਸ਼ਹਾਦਤ ਨੂੰ ਮੁੱਖ ਰੱਖਦੇ ਹੋਏ ਸਾਰੀ ਹੀ ਕਲੋਨੀ ਵੱਲੋਂ ਸਮੂਹ ਸੰਗਤ ਵੱਲੋਂ ਰਲਮਿਲ ਕਰਕੇ ਠੰਡੇ ਮਿੱਠੇ ਜਲਦੀ ਸ਼ਬੀਲ ਅਤੇ ਗੁਰੂ ਘਰ ਲੰਗਰ ਜੋ ਹੈ ਉਹ ਲਗਾਇਆ ਗਿਆ ਹੈ ਉਸ ਦੇ ਨਾਲ ਨਾਲ ਹੀ ਹਰ ਬੰਦਾ ਅਜ ਦੀ ਤਰੀਕ ਦੇ ਵਿੱਚ ਆਪਣੇ ਟੈਂਪਰੇਚਰ ਨੂੰ ਲੈ ਕੇ ਹਾਹਾਕਾਰ ਮਚੀ ਹੋਈ ਹੈ ਕਿ ਪਾਰਾ ਜਿਹੜਾ ਹੈ ਬਹੁਤ ਉੱਪਰ ਜਾ ਰਿਹਾ ਹੈ ਉਸ ਦਾ ਕਾਰਨ ਹੈ ਕਿ ਅਸੀਂ ਦਰਖਤ ਲਾਉਣੇ ਭੁੱਲ ਗਏ ਹਾਂ ਇਸ ਪਰਾਲੇ ਦੇ ਮਤਲਬ ਅਸੀਂ ਸਪੈਸ਼ਲ ਦਰਖਤਾਂ ਦਾ ਬੂਟਿਆਂ ਦਾ ਲੰਗਰ ਲਾਇਆ ਹੈ ਜੇ ਇਸ ਕਿਸੇ ਵੀਰ ਨੂੰ ਬੂਟੇ ਦੀ ਜ਼ਰੂਰਤ ਹੈ ਫਲਦਾਰ ਫੁੱਲਦਾਰ ਜਾਂ ਉਸ ਤਰ੍ਹਾਂ ਛਾਂ ਵਾਲੇ ਉਹ ਫਰੀ ਵੰਡੇ ਜਾ ਰਹੇ ਹਨ ਇਸ ਕਰਕੇ ਮੇਰੀ ਸਾਰਿਆਂ ਨੂੰ ਅਪੀਲ ਹੈ ਜਿੱਥੇ ਅਸੀਂ ਲੰਗਰ ਪ੍ਰਸ਼ਾਦੇ ਦਾ ਮਿੱਠੇ ਜਲ ਦਾ ਲੰਗਰ ਲਾਉਨੇ ਹਾਂ ਉਥੇ ਅਸੀਂ ਬੂਟਿਆਂ ਦਾ ਲੰਗਰ ਵੀ ਲਾਈਏ ਤਾਂ ਕਿ ਵਾਤਾਵਰਨ ਨੂੰ ਹੋਰ ਸ਼ੁੱਧ ਕੀਤਾ ਜਾ ਸਕੇ ਆਉਣ ਵਾਲੇ ਸਮੇਂ ਦੀ ਇਹੀ ਸਭ ਤੋਂ ਵੱਡੀ ਜਿਹੜੀ ਡਿਮਾਂਡ ਹੈ ਇਹਨਾਂ ਸ਼ਬਦਾਂ ਨਾਲ ਮੈਂ ਫੇਰ ਸਾਰੀ ਸੰਗਤ ਦਾ ਧੰਨਵਾਦ ਕਰਦਾ ਹਾਂ ਭਾਜੀ ਦੇਖਿਆ ਜਾ ਕਿ ਬਹੁਤ ਸਾਰੇ ਕਿਸਾਨਾਂ ਨੇ ਨਾੜ ਨੂੰ ਅੱਗ ਵੀ ਲਾਈ ਹੈ ਜਿਸ ਦੇ ਕਾਰਨ ਪਾਤਾ ਬੰਦ ਹੈ ਬਹੁਤ ਪਰੇਕੁਸ਼ਿਤ ਹੋਇਆ ਵਾ ਕਿਸਾਨ ਭਰਾਵਾਂ ਨੂੰ ਕੀ ਪੀਲ ਕਰਨਾ ਚਾਹੋ ਮੈਂ ਆਪਣੇ ਸਾਰੇ ਕਿਸਾਨ ਭਰਾਵਾਂ ਨੂੰ ਅਪੀਲ ਕਰਨਾ ਚਾਹੁੰਦਾ ਹਾਂ ਕਿ ਅੱਜ ਦੀ ਮਸ਼ੀਨਰੀ ਯੁੱਗ ਦੇ ਵਿੱਚ ਇਹੋ ਇਹੋ ਜਿਹੇ ਸਾਧਨ ਆ ਗਏ ਨੇ ਕਿ ਨਾੜ ਨੂੰ ਅੱਗ ਲਾਉਣ ਦੀ ਜ਼ਰੂਰਤ ਹੀ ਨਹੀਂ ਆ ਇਹ ਵੇਖਾ ਵੇਖੀ ਭੇਡਚਾਲ ਹੈ ਅਸੀਂ ਇੱਕ ਵਾਰੀ ਵੇਖ ਕੇ ਦੂਸਰਾ ਅੱਗ ਲਾਈ ਜਾ ਰਿਹਾ ਜਿਹਦੇ ਨਾਲ ਜਿਹੜੇ ਬੂਟੇ ਬਟਾਂ ਦੇ ਉੱਪਰ ਲੱਗੇ ਹਨ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਹੈ ਮੇਰੀ ਸਾਰੇ ਕਿਸਾਨ ਸਮੂਹ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਰਕਾਰ ਵੀ ਬਾਰ ਬਾਰ ਇਹ ਗੱਲ ਕਹਿੰਦੀ ਹੈ ਕਿ ਨਾੜ ਨੂੰ ਅੱਗ ਨਾ ਲਾਈ ਜਾਏ ਸਾਡੇ ਵੱਲੋਂ ਵੀ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਨਾੜ ਨੂੰ ਅੱਗ ਲਾ ਕੇ ਧਰਤੀ ਦੇ ਤਾਪਮਾਨ ਨੂੰ ਹੋਰ ਜ਼ਿਆਦਾ ਉੱਪਰ ਨਾ ਚੱਕਿਆ ਜਾਏ ਜਦ ਕਿ ਬੂਟੇ ਵੀ ਸੜਦੇ ਹਨ ਜੀ ਜਮਾ ਦਾ ਜਾਚਖਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ